ਮੈਨੂੰ ਲੱਗਦਾ ਸਕੀ ਆ ਚਾਚੇ ਦਾ ਮੁੰਡਾ।
ਹਾਂ ਚਾਚੇ ਦਾ ਮੁੰਡਾ?
ਹਾਂ ਇਹ ਮਤਲਬ ਵੀ ਅਸੀਂ ਗੱਲਾਂ ਕਈ ਵਾਰੀ ਕਰਨ ਲੱਗ ਜਾਂਦੇ ਖੇਤ ਬੈਠੇ ਜਾਂ ਮੁੰਡੇ ਖੁੰਡੇ ਇਕੱਠੇ ਵੀ ਯਾਰ ਲੋਕ ਬਣਾਈ ਆਪਾਂ ਭਾਵੇਂ ਇਦੂੰ ਵਧੀਆ ਬਣਾ ਲਈਏ।
ਅੱਛਾ। ਹੂੰ।
ਉਹ ਐਂ ਕਰਦੇ ਕਰਦੇ ਸਾਨੂੰ 5-6 ਸਾਲ ਲੰਘ ਗਏ ਬਣਾਈ ਅਸੀਂ ਹੈ ਨਾ।
ਹੂੰ।
ਉਹ ਕੁਦਰਤ ਇੱਕ ਦਿਨ ਘਰੇ ਹੈ ਨਹੀਂ ਸੀ ਬੁੜੀਆਂ ਬੜੀਆਂ ਗਈਆਂ ਹੋਈਆਂ ਵਿਆਹ ਤੇ ਤੇ ਅਸੀਂ ਘਰੇ ਮੁੰਡੇ ਮੁੰਡੇ ਇੱਕ ਮੁੰਡਾ ਹੋਰ ਸੇਮੀ ਹੁੰਦਾ ਜਿਹੜਾ ਵਿੱਚ ਉਹ ਆ ਗਿਆ।
ਹੂੰ।
ਉਹ ਮੈਂ ਐਂ ਬੈਠਾ ਜਿਵੇਂ ਬੋਲੀ ਜਾਂਦਾ ਚੌੜ ਕਰੀ ਜਾਂਦਾ ਉਹ ਪਤਾ ਨਹੀਂ ਕੀ ਗੱਲ ਜੀ ਨਿਕਲੀ ਮੂੰਹ ਚੋਂ ਹੱਸਣ ਲੱਗ ਗਿਆ ਤੇ ਉਹਨੇ ਕੈਮਰਾ ਚਲਾ ਲਿਆ ਕਹਿੰਦਾ ਯਾਰ ਇਹ ਤਾਂ ਵਧੀਆ ਕਹਿੰਦਾ। ਮੈਂ ਉਹਨੂੰ ਆਖਿਆ ਮੈਂ ਚੱਲ ਫਿਰ ਅੱਜ ਬਣਾ ਹੀ ਲੈ ਯਾਰ। ਉਹ ਅਸੀਂ ਦੋ ਕੁ ਟੋਟੇ ਜੇ ਬਣਾ ਕੇ YouTube ਤੇ ਪਾਤੇ।
ਹੂੰ।
ਉਹ ਕਈ ਬੰਦਿਆਂ ਦੇ ਪਿੰਡ ਚੋਂ ਵੀ ਫੋਨ ਆਏ ਬਾਹਰੋਂ ਕਿ ਵਧੀਆ ਵਧੀਆ ਯਾਰ।
ਹੂੰ।
ਉੱਥੋਂ ਬਾਅਦ ਸਾਨੂੰ ਚੱਕ ਜੀ ਫਿਰ ਗਈ ਮੈਂ ਠੀਕ ਆ ਕੰਮ ਉਦੋਂ ਚੱਕਦਾ ਕੰਮ ਉਦੋਂ ਬਾਅਦ।
ਕਿੰਨਾ ਚਿਰ ਹੋ ਗਿਆ ਸਾਲ? ਸਾਲ ਤਾਂ ਹੋ ਗਿਆ ਦੋ ਸਾਲ ਉੱਤੇ।
ਸਾਲ ਤੋਂ ਉੱਤੇ ਹੋ ਗਿਆ ਬਸ ਹੋ ਗਏ ਦੋ ਤਿੰਨ ਮਹੀਨੇ ਉੱਤੇ ਹੀ ਲੰਘ ਗਏ ਸਾਲ ਤੋਂ।
ਹੂੰ।
ਹੂੰ।
ਬਾ ਇੰਨਾ ਕੀ ਮੈਂ ਐਸ ਸਾਲ ਇਹ ਜਨਵਰੀ ਚ ਮੇਰੇ ਨਾਲ ਜਨਵਰੀ ਚ ਗਿਆ ਉਹ ਬਿੱਟਾ ਬਾਹਰ?
ਆਪਾਂ ਹਾਂ ਦਸੰਬਰ ਜੇ ਚ ਲਗਭਗ ਇਕੱਠੇ ਹੋਏ ਸੀ।
ਨਹੀਂ ਹਾਂ ਜਨਵਰੀ ਚ ਸ਼ੁਰੂ 10 11 12ਵਾਂ ਮਹੀਨਾ ਚੱਲਦਾ।
ਆਪਾਂ ਨੂੰ ਸਵਾ ਸਾਲ ਨੂੰ ਹੋ ਗਿਆ।
ਸਵਾ ਸਾਲ ਹੋ ਗਿਆ ਹਾਂ।
ਮੈਨੂੰ ਡੇਢ ਕੁ ਸਾਲ ਹੋ ਗਿਆ। ਛੇ ਕੁ ਮਹੀਨੇ ਮੈਂ ਪਹਿਲਾਂ ਕਰਦਾ ਸੀ ਉਸ ਤੋਂ ਬਾਅਦ ਇਹ ਮੇਰੇ ਨਾਲ ਕੰਮ ਕਰਦਾ ਸੀ।
ਹੂੰ।
ਆਪਾਂ ਇੰਟਰਵਿਊ ਕਰ ਲਾਂਗੇ ਨਾ ਇਹਨਾਂ ਦੀ।
ਹੂੰ।
ਕਰ ਲਾਂਗੇ ਖੇਤ ਬਹਿ ਜਾਂਗੇ ਉੱਥੇ ਪਾਵਾਂਗੇ ਪੜਾਕੇ।
ਹਾਂ ਹਾਂ। ਤੇ ਹਾਂ ਤੇ ਉਹ ਅ, ਦੂਜੇ ਬੰਦੇ ਉਹਨਾਂ ਨੂੰ ਕਰਕੇ ਆਇਆ ਕੀ ਹੁਣ ਚਾਹ ਬਣਦੀ ਹੈ ਤੇ ਪਿਆ ਤੇ ਚੱਲ ਗਏ ਫਿਰ ਆਪਾਂ ਖੇਤ।
ਲੈ ਬਣਦੀ ਪਿਆ ਇਹ ਕੀ ਗੱਲ ਕਰਦਾ ਤੂੰ? ਬਣਦੀ ਆ ਪਿਆ ਚਾਹ 24 ਘੰਟੇ ਆਪਣੇ ਚਾਹ ਹੀ ਚਾਹ।
ਨਹੀਂ ਬ- ਬ- ਆਹੋ ਵੀ ਮੈਂ ਪੁੱਛਦਾ ਵੀ ਬਣਦੀ ਹੈ ਕਿ ਬਣ ਗਈ।
ਚਾਹ ਦਾ ਪੀ ਗਿਆ ਮੈਂ। ਨਹੀਂ ਤੂੰ ਮੈਨੂੰ ਐਂ ਦੱਸ ਜਿਹੜਾ ਜਿਹੜਾ ਰਿਫਾਈਨਰੀ ਚੋਂ ਕੈਪਸੂਲ ਜਿਹਾ ਨੀ ਨਿਕਲਦਾ
ਲੰਗਰ ਚੱਲਦਾ ਹੀ ਰਹਿੰਦਾ।
ਹਾਂ।
ਉਹ ਚਾਹ ਦਾ ਪੀ ਗਿਆ ਮੈਂ ਸਾਲ ਚ।
ਆਹੋ ਢੋਲ ਜਾ ਵੱਡਾ ਸਾਲਾ ਛੱਪੜ ਚਾਹ ਦਾ ਪੀ ਗਏ।
ਢੋਲ ਜਾ ਉਹ ਪੀ ਹਾਂ, ਉਹ ਪੀ ਗਏ। ਹਾਂ ਪੀ ਗਏ ਬਾਈ।
ਬਾ ਉਹੀ ਹਾਲ ਇੱਧਰ ਹੈ।
ਬਸ ਠੀਕ ਬਸ ਠੀਕ ਹੈ।
ਹਾਲ ਉਹੀ ਹੈ। ਹਾਂ। ਹਾਂ, ਨਹੀਂ ਸ਼ੇਅਰ
ਇਹਨੂੰ ਬੰਦ ਕਰ ਲੈ ਪ੍ਰਾਹੁਣਿਆ ਕੋਈ ਹੋਰ ਗੱਲ ਨਿਕਲ ਜਾਂਦੀ ਆ।
ਹੋਰ ਨਾ ਨਿਕਲਦੀ ਤਾਂ ਉਹੀ ਤਾਂ ਫੜਨੀ ਹੈ ਗੱਲ।
ਓਏ ਉੱਥੇ ਆਪਾਂ ਖੇਤ ਬਹਿ ਕੇ ਕਰਾਂਗੇ।
ਉਹੀ ਤਾਂ ਮੇਰੇ ਸਾਲੇ ਦੀ ਫੜਨੀ ਹੈ।
ਓਏ ਫੜ ਲਾਂਗੇ ਯਾਰ ਤੂੰ ਆ ਜਾ।
ਮੈਂ ਜਿਹੜੀ ਮੇਰੀ ਗੱਲ ਤਾਂ ਸੁਣ ਚਾਚੇ ਨੇ ਜਿਹੜੀ ਨੇਚਰਲੀ ਨਿਕਲ ਜੇ ਗੱਲ ਮੇਰੀ ਗੱਲ ਤਾਂ ਸੁਣ ਲਾ।
ਸਾਰੀ ਨੈਚੁਰਲ ਹੈ ਸਾਡੀ।
ਜਦੋਂ ਮੰਨ ਲਾ ਆਪਣੇ ਤੋਂ ਇੱਥੋਂ ਕੋਈ ਗੱਲ ਨਿਕਲ ਗਈ ਆਪਾਂ ਦੁਬਾ- ਮੈਂ- ਮੈਂ ਕਹਾਂ ਯਾਰ ਇਹ ਦੁਬਾਰੇ ਰਿਕਾਰਡ ਕਰੇ ਦੁਬਾਰੇ ਭੈਣ ਚੋ ਉਹ ਨਹੀਂ ਬਣਦੀ।
ਉਹ ਗੱਲ ਨਹੀਂ ਬਣਦੀ ਸਾਡੇ ਤਾਂ ਤੂੰ ਐ ਲਾ ਲਾ ਸਾਰੀ ਨੈਚੁਰਲੀ ਹੈ।
ਬਣਦੀ ਨਹੀਂ ਗੱਲ ਸਹੀ ਹੈ ਗੱਲ ਤਾਂ
ਕੋਈ ਐ ਨਹੀਂ ਮਸਕੇ ਵਾਲੀ ਗੱਲ ਕੋਈ ਹੈ ਹੀ ਨਹੀਂ।
ਹਾਂ ਨਹੀਂ ਉਹ ਬ- ਫਿਰ ਵੀ ਮਾੜਾ ਜਿਹਾ ਹੁੰਦਾ ਨਾ ਵੀ ਆਪਾਂ ਐਂ ਜੇ ਬੋਲਾਂਗੇ ਨਾ ਬਣਾ ਲਈ ਸਕ੍ਰਿਪਟ ਜੀ ਤੇ।
ਨਾ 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 ਉਹ ਨਹੀਂ। ਸਾਡੇ ਤਾਂ ਉਹ ਇੰਟਰਵਿਊ ਤੋਂ ਦੇਖਿਆ ਉਹ ਆ ਗਏ ਉਹਨਾਂ ਦੇ ਹੁੰਦੇ ਨਹੀਂ ਹਟੇ ਤਾਂ।
ਅੱਛਾ।
ਉਦੋਂ ਉਵੇਂ ਬੋਲੀ ਗਏ ਆ।
ਹੂੰ ਤੇ ਚਲੋ ਵਧੀਆ ਗੱਲ ਹੈ ਬੱਟਾਂ ਦੁਨੀਆ ਦੇ ਅਸੀਂ ਹੁਣ ਜਿਵੇਂ 35 ਪਿੰਡ ਲੰਘ ਕੇ ਆਏ ਆ ਹਨਾ
ਫਿਰ ਮੈਂ ਤੈਨੂੰ ਐ ਕਹਿੰਦਾ ਸੀ।
ਹੂੰ।
ਤੇ ਬਥੇਰੀ ਦੁਨੀਆ ਵੱਸਦੀ ਹੈ ਪੰਜਾਬ 'ਚ ਕਿਹਦਾ ਨਾ ਕਿਸੇ ਦਾ ਨਾ।
ਹੋਰ ਨਾ। ਆਪਾਂ ਯਾਰ ਰਿਸ਼ਤੇਦਾਰੀ 'ਚ ਵੀ ਨੀ ਜਾਂਦੇ
ਨਹੀਂ ਐ ਉਸਤਾਦ
ਵੀ ਨਹੀਂ
ਬਿਨਾਂ ਗੱਲ ਤੋਂ ਨਾ ਟਾਈਮ
ਐ
ਨਹੀਂ ਗੱਲ ਮੈਂ ਮੈਂ ਇਹ ਕਰਦਾ ਵੀ ਪਹਿਚਾਣ ਦੀ ਗੱਲ ਹੈ
ਹੀ ਹੈ ਨਹੀਂ ਆਪਣੇ। ਹਾਂ।
ਗੱਲ ਤਾਂ ਸੁਣ ਮੇਰੀ।
ਵੀ ਇੰਨੇ ਪਿੰਡ ਲੰਘੇ ਆਏ ਅਸੀਂ ਸਾਨੂੰ ਬਾਬੇ ਦੀ ਮਿਹਰ ਨਾਲ ਦੁਨੀਆ ਜਾਣਦੀ ਹੈ ਸਾਨੂੰ ਵੀ
ਹਾਂ।
ਨਹੀਂ ਕੀ ਹਾਲ ਆ ਬਈ?
ਜਾਣਦੀ ਹੈ ਹਨਾ। ਕੀ ਹਾਲ ਤੁਹਾਨੂੰ ਵੀ
ਕੀ ਹਾਲ ਹੈ?
ਹੋਰ ਬਾਈ।
ਜਾਣ- ਵੀ ਇਹ ਨਾਂ ਬਣਾਉਣਾ ਪਰਮਾਤਮਾ ਦੀ ਕਿਰਪਾ ਹੀ ਹੁੰਦੀ ਹੈ ਫੇਰ ਨਾਂ ਬਣਦਾ ਕਿਸੇ ਦਾ।
ਪਰਮਾਤਮਾ ਦੀ ਗੱਲ।
ਇੱਕ ਮੈਂ ਤੈਨੂੰ ਹੋਰ ਦੱਸਦਾ ਸੀ 35 ਪਿੰਡ ਲੰਘੇ 36ਵੇਂ ਪਿੰਡ ਪੰਗਾ ਪੈ ਗਿਆ ਅੱਗੇ ਰੋੜੀ।
ਆ ਸਾਰਾ ਕੁਝ ਹੀ ਚੱਕ ਯਾਰ
ਆਹੋ ਆ ਭੈਣ ਦੇ ਖਾਮ ਇੱਥੇ ਰੂੜੀ ਵਾਲੇ ਨਾਕਾ ਜਿਹਾ ਲਾਈ ਬੈਠੇ ਆ ਤੇ ਮੇਰੇ ਕੋਲ ਹੈ ਨਹੀਂ ਸੀ ਪ੍ਰਦੂਸ਼ਣ ਗੱਡੀ ਮੇਰੇ ਨਾਂ ਹੀ ਸੀ।
ਹਾਂ। ਹਾਂ। ਹਾਂ।
ਕਹਿੰਦਾ ਯਾਰ ਚਲਾਨ ਬਣਦਾ। ਮੈਂ ਕਿਹਾ ਫੇਰ ਕਹਿੰਦਾ ਚੱਲ 500 ਦੇ ਦੇ।
ਹਾਂ।
ਮੈਂ ਕਿਹਾ 200 ਦੇ ਦੂੰਗਾ ਮੈਂ ਮੇਰੇ ਕੋਲ ਹੈ ਹੀ ਨਹੀਂ ਸੀ ਤੇ ਮੇਰੇ ਕੋਲ ਭੈਣ ਚੋਦ ਦਾ ਸੀ 500 ਬਟੂਏ ਚ।
ਹੂੰ। ਹਾਂ। ਹੂੰ।
ਮੈਂ ਕਿਹਾ ਗੂਗਲ ਪੇ ਚੱਲਦਾ ਹੁੰਦਾ? ਕਹਿੰਦਾ ਗੂਗਲ ਪੇ ਤਾਂ ਮੇਰਾ ਚੱਲਦਾ ਨਹੀਂ।
ਹੂੰ।
ਕਹਿੰਦਾ ਹੋ, ਮੈਂ ਕਿਹਾ ਫਿਰ ਮੈਂ ਤਾਂ 200 ਦੇਊਂਗਾ।
ਹੂੰ।
ਕਹਿੰਦਾ ਨਹੀਂ 500। ਮੈਂ ਕਿਹਾ ਯਾਰ ਮੈਂ ਤਾਂ 200 ਦੇਊਂਗਾ। ਮੈਂ ਕਿਹਾ ਚੰਗਾ 300 ਦੇ ਦੂੰਗਾ। ਇਹਨੂੰ ਕਿਹਾ, ਮੈਂ ਕਿਹਾ ਨੋਟ ਤੜਾ ਕੇ ਲਿਆਓ ਦੁਕਾਨ ਵਾਲੇ ਤੋਂ।
ਹੂੰ।
ਕਹਿੰਦਾ ਉਸੇ ਨੂੰ ਹੀ ਦੇ ਆਈ ਫਿਰ, ਉਹਨਾਂ ਦਾ ਮੇਰੇ ਸਾਲਿਆਂ ਦਾ ਕਰਿਆ ਦੁਕਾਨ ਵਾਲੇ ਨਾਲ।
ਹਾਂ।
ਉਹਨੂੰ ਆ, ਉਹ ਕਹਿੰਦਾ ਮੇਰੇ ਕੋਲ ਹੈ ਨਹੀਂ। ਫਿਰ ਮੈਂ ਕਿਹਾ ਚੰਗਾ ਗੂਗਲ ਪੇ ਚੱਲਦਾ? ਕਹਿੰਦਾ ਹਾਂ। ਫਿਰ ਉਹਨੂੰ ਗੂਗਲ ਪੇ ਕਰ 300। ਮੈਂ ਕਿਹਾ ਇੱਧਰੋਂ ਹੋ ਗਿਆ ਐਂ ਕਰਕੇ ਐਂ ਤਿੰਨ।
ਅੱਛਾ।
ਕਹਿੰਦਾ ਠੀਕ ਹੈ। ਮੈਂ ਕਿਹਾ ਮੇਰੇ ਸਾਲੇ ਹੁਣ ਕੀ ਹੋ ਗਿਆ 300 ਨਾਲ ਫਿਰ ਭੈਣ ਦੇ ਜਾਓ ਦੱਸ ਐਂ ਨਿਕਲੀ ਜਾਂਦੇ ਆ।
ਹੋਰ।
ਮੈਂ ਕਿਹਾ ਤੁਹਾਡੇ ਤੁਹਾਡੀਆਂ ਔਲਾਦਾਂ ਫਿਰ ਐਂ ਮਾੜੀਆਂ ਨਿਕਲਦੀਆਂ।
ਹੂੰ।
ਜੇ ਤੁਸੀਂ ਭੈਣ ਨੂੰ ਹੱਕ ਦੀ ਕਮਾਈ ਕਰੋ, ਜਾਂ ਤਾਂ ਮੇਰਾ ਚਲਾਨ ਕੱਟ ਜਾਂ ਮੈਨੂੰ ਕਹ ਵੀ ਚੱਲ ਜਾ ਜਾ, ਕੋਈ ਗੱਲ ਨਹੀਂ ਵੀ ਕਰਾ ਲਈ।
ਸਹੀ ਗੱਲ ਹੈ। ਹਾਂ। ਹੂੰ।
ਪ੍ਰਦੂਸ਼ਣ ਵਾਲੀ ਕਿੱਡੀ ਗੱਲ ਹੁੰਦੀ ਆ ਵੀ ਪ- ਤੂੰ ਬਣਾ ਲਈ ਜਾਂ ਛੱਡ ਦੇ ਮੈਨੂੰ, ਜਾਂ ਕਹਿ ਵੀ ਮੈਂ ਕਰੂੰਗਾ ਤੇਰਾ।
ਹਾਂ। ਹੂੰ। ਹੂੰ।
ਹੋਰ ਕੀ ਯਾਰ, ਗੱਲ ਨਹੀਂ ਬਾਤ ਨਹੀਂ ਚ ਕੱਟ ਦੇ ਮੇਰੇ ਸਾਲਾ, ਚਾਹ ਵੀ ਪੀਣੀ ਆ ਹੁਣ।
ਹੁਣ ਉਹਦਾ ਤਾਂ ਕਹੀ ਜਾਂਦੇ ਤੂੰ ਆਹ ਵੀਡੀਓ ਬਣਾਉਣੀ ਆ ਹੁਣ
ਉਹ ਕੱਟ ਦੇ ਯਾਰ।
ਹੋਰ ਕੀ ਆ, ਕੋਈ ਗੱਲਬਾਤ ਨਿਕਲ ਜਾਂਦੀ ਹੁੰਦੀ ਆ ਭੈੜੀ।
ਟਾਈਮ ਮਿਲ ਗਿਆ ਹੁਣ ਤੂੰ।